ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਬਹੁਤ ਸੋਹਣੀ ਨਵੀਂ ਕਹਾਣੀ। ਮੇਰਾ ਇੱਕ ਢਾਬਾ ਸੀ, ਜਿੱਥੇ ਦੇਰ ਰਾਤ ਤੱਕ ਮੁਸਾਫਰ ਅਤੇ ਯਾਤਰੀ ਰੁਕ ਕੇ ਖਾਣਾ ਖਾਂਦੇ ਅਤੇ ਫਿਰ ਅੱਗੇ ਚਲੇ ਜਾਂਦੇ। ਇੱਕ ਦਿਨ ਇੱਕ ਨੌਜਵਾਨ ਮੋਟਰਸਾਈਕਲ ਤੇ ਆਪਣੀ ਬਜ਼ੁਰਗ ਮਾਂ ਨੂੰ ਮੇਰੇ ਢਾਬੇ ਤੇ ਛੱਡ ਗਿਆ ਅਤੇ ਕਿਹਾ ਕਿ ਮੈਂ ਪੈਂਚਰ ਲਵਾ ਕੇ ਵਾਪਸ ਆ ਜਾਵਾਂਗਾ। ਸਵੇਰ ਤੋਂ ਰਾਤ ਹੋ ਗਈ, ਪਰ ਉਹ ਵਾਪਸ ਨਹੀਂ ਆਇਆ। ਮਾਂ, ਜਿਸ ਦਾ ਨਾਮ ਅਰਸ਼ਦੀਪ ਕੌਰ ਸੀ, ਵਾਰ-ਵਾਰ ਰੋਂਦੀ ਰਹੀ ਤੇ ਆਪਣੇ ਪੁੱਤਰ ਦੀ ਉਡੀਕ ਕਰਦੀ ਰਹੀ। ਆਖਰਕਾਰ ਮੈਂ ਉਸ ਨੂੰ ਆਪਣੇ ਘਰ ਲੈ ਆਇਆ। ਜਿਵੇਂ ਹੀ ਮੇਰੇ ਪਿਤਾ ਜੀ ਦੀ ਨਜ਼ਰ ਉਸ ਔਰਤ ਤੇ ਪਈ, ਉਹ ਦੌੜ ਕੇ ਉਸ ਦੇ ਗਲ ਲੱਗ ਗਏ। ਮੈਂ ਗੁੱਸੇ ਵਿੱਚ ਉਹਨਾਂ ਨੂੰ ਵੱਖ ਕਰਨ ਹੀ ਵਾਲਾ ਸੀ, ਪਰ ਜੋ ਸੁਣਿਆ ਉਸ ਨਾਲ ਮੈਂ ਹੈਰਾਨ ਰਹਿ ਗਿਆ। ਅੱਜ ਦਾ ਦਿਨ ਵੀ ਬਾਕੀ ਦਿਨਾਂ ਵਾਂਗ ਹੀ ਸੀ। ਸਵੇਰੇ 9 ਵਜੇ ਮੈਂ ਆਪਣੇ ਢਾਬੇ ਦਾ ਦਰਵਾਜ਼ਾ ਖੋਲ੍ਹਿਆ। ਅੰਦਰ ਕੁਝ ਯਾਤਰੀ ਬੈਠੇ ਸਨ ਅਤੇ ਬਾਹਰ ਨਵੇਂ ਆਉਣ ਵਾਲਿਆਂ ਦੀ ਲਾਈਨ ਲੱਗੀ ਸੀ। ਮੇਰਾ ਢਾਬਾ ਮੁੱਖ ਸੜਕ ਦੇ ਬਿਲਕੁਲ ਕੋਲ ਸੀ, ਇਸ ਲਈ ਇੱਥੇ ਹਮੇਸ਼ਾ ਭੀੜ ਰਹਿੰਦੀ ਸੀ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਇੱਕ ਕਾਰ ਆ ਕੇ ਰੁਕੀ, ਜਿਸ ਵਿੱਚ ਇੱਕ ਪੂਰਾ ਪਰਿਵਾਰ ਬੈਠਾ ਸੀ। ਉਹ ਸਾਰੇ ਉਤਰ ਕੇ ਢਾਬੇ ਦੇ ਅੰਦਰ ਆ ਗਏ। ਮੈਂ ਅੱਜ ਬਾਹਰ ਹੀ ਬੈਠਾ ਰਿਹਾ। ਪਤਾ ਨਹੀਂ ਕਿਉਂ ਸਵੇਰ ਤੋਂ ਹੀ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਸਵੇਰੇ ਮੈਂ ਖੂਬ ਰੋਇਆ ਸੀ, ਪਰ ਕਿਉਂ ਇਹ ਮੈਨੂੰ ਖੁਦ ਨੂੰ ਵੀ ਨਹੀਂ ਪਤਾ ਸੀ। ਬਸ ਹੰਝੂ ਨਹੀਂ ਰੁਕ ਰਹੇ ਸੀ, ਇਸ ਲਈ ਮਨ ਇੱਕ ਅਜੀਬ ਜਿਹੀ ਅਵਸਥਾ ਵਿੱਚ ਸੀ। ਮੈਂ ਅੰਦਰ ਕਾਊਂਟਰ ਨਹੀਂ ਸੰਭਾਲਿਆ, ਸਗੋਂ ਆਪਣੇ ਇੱਕ ਭਰੋਸੇਮੰਦ ਕਰਮਚਾਰੀ ਨੂੰ ਉੱਥੇ ਬਿਠਾ ਦਿੱਤਾ। ਥੋੜ੍ਹੀ ਦੇਰ ਬਾਅਦ ਇੱਕ ਬਾਈਕ ਮੇਰੇ ਕੋਲ ਆ ਕੇ ਰੁਕੀ। ਕੁਝ ਕਹਿਣ ਤੋਂ ਪਹਿਲਾਂ ਹੀ ਉਹ ਨੌਜਵਾਨ ਆਪਣੀ ਮਾਂ ਨੂੰ ਮੇਰੇ ਕੋਲ ਬਿਠਾ ਕੇ ਬੋਲਿਆ, "ਭਾਈ ਸਾਹਿਬ, ਮੈਂ ਬੱਸ ਗੱਡੀ ਦਾ ਪੈਂਚਰ ਲਵਾ ਕੇ ਆਉਂਦਾ ਹਾਂ। ਮਾਂ ਦਾ ਧਿਆਨ ਰੱਖਣਾ।" ਇਹ ਕਹਿ ਕੇ ਉਹ ਬਾਈਕ ਸਟਾਰਟ ਕਰਕੇ ਦੂਜੀ ਦਿਸ਼ਾ ਵੱਲ ਨਿਕਲ ਗਿਆ। ਮੈਂ ਹੈਰਾਨੀ ਨਾਲ ਉਸ ਦੇ ਟਾਇਰਾਂ ਨੂੰ ਦੇਖਿਆ। ਹਾਲਾਂਕਿ ਹਵਾ ਘੱਟ ਲੱਗ ਰਹੀ ਸੀ, ਪਰ ਟਾਇਰ ਪੂਰੀ ਤਰ੍ਹਾਂ ਠੀਕ ਲੱਗ ਰਹੇ ਸਨ। ਮੇਰੇ ਕੋਲ ਕਈ ਟਰੱਕ ਸਨ, ਇਸ ਲਈ ਮੈਨੂੰ ਗੱਡੀਆਂ ਦੀ ਸਥਿਤੀ ਦਾ ਕਾਫ਼ੀ ਤਜਰਬਾ ਸੀ। ਅਰਸ਼ਦੀਪ ਕੌਰ ਮੇਰੇ ਕੋਲ ਬੈਠੇ ਹੋਏ ਬੋਲੇ, "ਬੱਚਾ ਹੈ। ਘਰੋਂ ਨਿਕਲਦੇ ਹੀ ਕਹਿ ਰਿਹਾ ਸੀ ਕਿ ਟਰੱਕ ਵਾਲਿਆਂ ਦੇ ਢਾਬੇ ਤੇ ਰੁਕਾਂਗੇ ਤੇ ਗੱਡੀ ਠੀਕ ਕਰਵਾਵਾਂਗੇ। ਮੈਂ ਕਿਹਾ, ਹੁਣ ਦੇਖ, ਅਸੀਂ ਦੋਵੇਂ ਇੱਥੇ ਆ ਗਏ ਹਾਂ, ਕੋਈ ਪਰੇਸ਼ਾਨੀ ਨਹੀਂ ਹੋਈ।" ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਪੁੱਛਿਆ, "ਤੁਸੀਂ ਲੋਕ ਕਿੱਥੇ ਜਾ ਰਹੇ ਹੋ?" ਉਹਨਾਂ ਨੇ ਆਪਣੇ ਪੱਲੂ ਨੂੰ ਠੀਕ ਕਰਦੇ ਹੋਏ ਜਵਾਬ ਦਿੱਤਾ, "ਪਤਾ ਨਹੀਂ ਬੇਟਾ, ਇਸ ਨੇ ਬਸ ਇੰਨਾ ਕਿਹਾ ਕਿ ਅੱਜ ਘੁੰਮਣ ਚੱਲੋ। ਮੇਰੀ ਤਬੀਅਤ ਵੀ ਠੀਕ ਨਹੀਂ ਹੈ।" ਮੈਂ ਸਮਝਾ ਰਹੀ ਸੀ ਉਸਨੂੰ, ਪਰ ਉਹ ਸੁਣਦਾ ਹੀ ਨਹੀਂ, ਹਮੇਸ਼ਾ ਚੀਕਦਾ ਰਹਿੰਦਾ ਹੈ। ਉਹ ਔਰਤ ਬਹੁਤ ਮਾਸੂਮ ਲੱਗ ਰਹੀ ਸੀ। ਮੈਂ ਕੁਝ ਸੋਚ ਕੇ ਪੁੱਛਿਆ, "ਕੁਝ ਖਾਧਾ ਹੈ?" ਉਹਨਾਂ ਨੇ ਸਿਰ ਹਿਲਾ ਕੇ ਮਨ੍ਹਾ ਕਰ ਦਿੱਤਾ ਤੇ ਕਿਹਾ, "ਸਵੇਰੇ ਇੱਕ ਰੋਟੀ ਖਾਧੀ ਸੀ।"
ਪਰ ਹੁਣ ਭੁੱਖ ਲੱਗ ਰਹੀ ਹੈ।" ਮੈਂ ਹਾਂ ਵਿੱਚ ਸਿਰ ਹਿਲਾਇਆ ਅਤੇ ਚੁੱਪ ਹੋ ਗਿਆ। ਥੋੜ੍ਹੀ ਦੇਰ ਬਾਅਦ ਇੱਕ ਕਰਮਚਾਰੀ ਅੰਦਰੋਂ ਆਇਆ ਅਤੇ ਬੋਲਿਆ, "ਭਾਈ ਸਾਹਿਬ, ਜੋ ਵੱਡਾ ਪਰਿਵਾਰ ਆਇਆ ਹੈ, ਉਹ ਠਹਿਰਨ ਲਈ ਕਮਰਾ ਮੰਗ ਰਿਹਾ ਹੈ। ਜ਼ਰਾ ਆ ਕੇ ਗੱਲ ਕਰ ਲਓ। ਕੁਝ ਮੁੱਲ ਭਾਅ ਕਰ ਰਹੇ ਹਨ।" ਮੈਂ ਸਿਰ ਹਿਲਾਇਆ ਅਤੇ ਉਸ ਬਜ਼ੁਰਗ ਔਰਤ ਵੱਲ ਦੇਖ ਕੇ ਕਿਹਾ, "ਮਾਂ, ਆਪਣਾ ਹੀ ਢਾਬਾ ਹੈ। ਮੈਂ ਹੁਣੇ ਆਉਂਦਾ ਹਾਂ, ਕਿਤੇ ਨਾ ਜਾਇਓ।" ਉਹਨਾਂ ਨੇ ਤੁਰੰਤ ਹੱਥ ਚੁੱਕ ਕੇ ਕਿਹਾ, "ਹਾਂ ਬੇਟਾ, ਮੈਂ ਕਿੱਥੇ ਜਾਵਾਂਗੀ? ਆਪਣੇ ਪੁੱਤਰ ਦੀ ਉਡੀਕ ਮੈਨੂੰ ਇੱਥੇ ਹੀ ਕਰਨੀ ਪੈਣੀ ਹੈ।" ਮੈਂ ਅੰਦਰ ਚਲਾ ਗਿਆ। ਮੈਨੂੰ ਉਹ ਨੌਜਵਾਨ ਬਿਲਕੁਲ ਪਸੰਦ ਨਹੀਂ ਆਏ ਜੋ ਆਪਣੀ ਮਾਂ 'ਤੇ ਗੁੱਸਾ ਕਰਦੇ ਹਨ। ਮੈਂ ਖੁਦ ਬਚਪਨ ਵਿੱਚ ਆਪਣੀ ਮਾਂ ਨੂੰ ਗੁਆ ਚੁੱਕਾ ਹਾਂ। ਮੈਨੂੰ ਪਤਾ ਹੈ ਮਾਂ ਨੂੰ ਗੁਆਉਣ ਦਾ ਦਰਦ ਕਿੰਨਾ ਲੰਮਾ ਤੇ ਇਕੱਲਾ ਹੁੰਦਾ ਹੈ। ਇਸੇ ਕਰਕੇ ਮੈਂ ਇੱਕ ਢਾਬਾ ਖੋਲ੍ਹਿਆ ਸੀ, ਜਿੱਥੇ ਮੈਂ ਆਪਣੀ ਮਾਂ ਦੇ ਹੱਥਾਂ ਦੇ ਖਾਣੇ ਵਰਗੀ ਆਤਮੀਅਤਾ ਪਰੋਸਦਾ ਸੀ। ਮੈਂ ਕਿਸੇ ਵੱਡੇ ਡਿਗਰੀ ਵਾਲੇ ਰਸੋਈਏ ਨੂੰ ਨਹੀਂ ਰੱਖਿਆ ਸੀ, ਸਗੋਂ ਘਰ ਦੀਆਂ ਔਰਤਾਂ ਨੂੰ ਕੰਮ 'ਤੇ ਰੱਖਿਆ ਸੀ, ਜੋ ਪਿਆਰ ਨਾਲ ਗਾਹਕਾਂ ਨੂੰ ਖਾਣਾ ਖਵਾ ਦਿੰਦੀਆਂ ਸਨ। ਅੰਦਰ ਜਾ ਕੇ ਜਦੋਂ ਮੈਂ ਉਸ ਪਰਿਵਾਰ ਦਾ ਖਾਣਾ-ਪੀਣਾ ਨਿਪਟਾਇਆ ਤੇ ਬਾਹਰ ਆਇਆ, ਪਰ ਬਜ਼ੁਰਗ ਮਾਂ ਕਿਤੇ ਦਿਖਾਈ ਨਹੀਂ ਦਿੱਤੀ। ਮੇਰੀ ਜਾਨ ਸੁੱਕ ਗਈ। ਉਸ ਲੜਕੇ ਨੇ ਆਪਣੀ ਮਾਂ ਨੂੰ ਮੇਰੇ ਭਰੋਸੇ ਛੱਡਿਆ ਸੀ। ਮੈਂ ਤੁਰੰਤ ਇੱਧਰ-ਉੱਧਰ ਨਜ਼ਰ ਦੌੜਾਈ, ਪਰ ਉਹ ਕਿਤੇ ਨਹੀਂ ਦਿਸੀ। ਮੇਰੇ ਹੱਥ-ਪੈਰ ਠੰਡੇ ਪੈਣ ਲੱਗੇ। ਮੈਂ ਘਬਰਾਹਟ ਵਿੱਚ ਚੀਕਿਆ, "ਮਾਂ, ਤੁਸੀਂ ਬਾਹਰ ਹੋ ਕੀ?" ਮੇਰੀ ਆਵਾਜ਼ ਸੁਣ ਕੇ ਦੋ-ਤਿੰਨ ਮੁੰਡੇ ਅਤੇ ਸਟਾਫ਼ ਦੇ ਕੁਝ ਲੋਕ ਬਾਹਰ ਆ ਗਏ। ਇੱਕ ਨੇ ਪੁੱਛਿਆ, "ਕੀ ਹੋਇਆ ਸਾਹਿਬ?" ਮੈਂ ਤੁਰੰਤ ਕਿਹਾ, "ਇੱਕ ਬਜ਼ੁਰਗ ਮਾਂ ਸੀ ਗੁਲਾਬੀ ਸੂਟ ਵਿੱਚ, ਦੇਖੋ ਕਿਤੇ ਚਲੀ ਗਈ ਹੈ।" ਇੱਕ ਨੌਜਵਾਨ ਬੋਲਿਆ, "ਅਰੇ ਭਈਆ, ਜਾਣ ਦਿਓ, ਸ਼ਾਇਦ ਉਹਨਾਂ ਦਾ ਬੇਟਾ ਆ ਗਿਆ ਹੋਵੇਗਾ ਅਤੇ ਉਹ ਉਸ ਦੇ ਨਾਲ ਹੀ ਚਲੀ ਗਈ ਹੋਵੇ।" ਮੈਂ ਸਿਰ ਹਿਲਾ ਕੇ ਕਿਹਾ, "ਨਹੀਂ।" ਮੈਨੂੰ ਕਿਸੇ ਬਾਈਕ ਦੀ ਆਵਾਜ਼ ਨਹੀਂ ਸੁਣਾਈ ਦਿੱਤੀ। ਮੇਰਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਮੈਂ ਪੂਰਾ ਇਲਾਕਾ ਘੁੰਮ ਕੇ ਦੇਖ ਲਿਆ, ਪਰ ਉਹਨਾਂ ਦਾ ਕੁਝ ਪਤਾ ਨਹੀਂ ਚੱਲਿਆ। ਮੈਂ CCTV footage check ਕਰਨ ਹੀ ਜਾ ਰਿਹਾ ਸੀ ਕਿ ਕਿਸੇ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ। ਪਲਟ ਕੇ ਦੇਖਿਆ ਤਾਂ ਉਹੀ ਬਜ਼ੁਰਗ ਔਰਤ ਸੀ, ਹੱਥ ਵਿੱਚ ਕੁਝ ਫੁੱਲ ਫੜੇ ਹੋਏ ਸੀ। ਉਹ ਮੇਰੀ ਤਰਫ਼ ਵਧਦੇ ਹੋਏ ਬੋਲੀ, "ਬੇਟਾ, ਤੂੰ ਬਹੁਤ ਨੇਕ ਦਿਲ ਹੈਂ। ਮੈਂ ਦੇਖਿਆ ਤੂੰ ਕਿਵੇਂ ਉਹਨਾਂ ਲੋਕਾਂ ਤੋਂ ਘੱਟ ਪੈਸੇ ਲਏ ਹਨ। ਮੈਨੂੰ ਬਹੁਤ ਚੰਗਾ ਲੱਗਿਆ। ਇਸ ਲਈ ਮੈਂ ਤੇਰੇ ਲਈ ਫੁੱਲ ਤੋੜਨ ਚਲੀ ਗਈ ਸੀ। ਲੈ, ਇਹ ਮੇਰੇ ਵੱਲੋਂ ਇੱਕ ਛੋਟਾ ਜਿਹਾ ਤੋਹਫ਼ਾ ਹੈ। ਹੁਣ ਮੈਨੂੰ ਖਾਣ ਨੂੰ ਦੇ, ਭੁੱਖ ਲੱਗੀ ਹੈ। ਜਦੋਂ ਮੇਰਾ ਬੇਟਾ ਆਵੇਗਾ, ਉਹ ਤੈਨੂੰ ਪੈਸੇ ਦੇ ਦੇਵੇਗਾ।" ਮੈਂ ਹੈਰਾਨੀ ਤੇ ਚਿੰਤਾ ਨਾਲ ਬੋਲਿਆ, "ਮਾਂ, ਤੁਸੀਂ ਇੰਨਾ ਬਿਨਾਂ ਦੱਸੇ ਕਿਉਂ ਚਲੇ ਗਏ? ਮੈਂ ਕਦੋਂ ਤੋਂ ਤੁਹਾਨੂੰ ਲੱਭ ਰਿਹਾ ਹਾਂ। ਮੈਨੂੰ ਲੱਗਿਆ ਤੁਸੀਂ ਕਿਤੇ ਗੁੰਮ ਹੋ ਗਏ।" ਮੇਰੀ ਗੱਲ ਪੂਰੀ ਵੀ ਨਹੀਂ ਸੀ ਹੋਈ ਕਿ ਉਹਨਾਂ ਨੇ ਪਿਆਰ ਨਾਲ ਮੇਰੇ ਵਾਲਾਂ 'ਤੇ ਹੱਥ ਫੇਰਿਆ ਤੇ ਮੁਸਕਰਾ ਕੇ ਬੋਲੇ, "ਪੁੱਤਰ, ਇੰਨਾ ਕਿਉਂ ਘਬਰਾ ਰਿਹਾ ਹੈਂ? ਮੈਂ ਕਿਤੇ ਦੂਰ ਥੋੜ੍ਹਾ ਜਾ ਰਹੀ ਸੀ। ਮੈਂ ਤਾਂ ਕਿਹਾ ਵੀ ਸੀ ਮੈਂ ਕਿਤੇ ਨਹੀਂ ਜਾਵਾਂਗੀ।" ਮੈਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਅੰਦਰ ਆ ਗਿਆ ਤੇ ਇੱਕ ਚੰਗੀ ਮੇਜ਼ 'ਤੇ ਬਿਠਾਉਂਦੇ ਹੋਏ ਬੋਲਿਆ, "ਮਾਂ, ਦੱਸੋ ਕੀ ਖਾਓਗੇ? ਮੈਂ ਖੁਦ ਲਿਆ ਕੇ ਦਿਆਂਗਾ।" ਉਹ ਤੁਰੰਤ ਬੋਲੇ, "ਮੈਂ ਜ਼ਿਆਦਾ ਮਿਰਚਾਂ ਵਾਲਾ ਖਾਣਾ ਨਹੀਂ ਖਾ ਸਕਦੀ, ਕੁਝ ਸਾਦਾ ਜਾਂ ਮਿੱਠਾ ਲਿਆ।" ਮੈਂ ਤੁਰੰਤ ਪੁੱਛਿਆ, "ਤੁਹਾਨੂੰ ਸ਼ੂਗਰ ਤਾਂ ਨਹੀਂ ਹੈ?" ਉਹ ਹਲਕੇ ਜਿਹੇ ਮੁਸਕਰਾਏ ਤੇ ਬੁੱਲ੍ਹਾਂ 'ਤੇ ਉਂਗਲ ਰੱਖਦੇ ਹੋਏ ਬੋਲੇ, "ਥੋੜ੍ਹੀ ਜਿਹੀ ਹੈ, ਪਰ ਹੁਣ ਬੇਟਾ ਤਾਂ ਹੈ ਨਹੀਂ, ਉਸਨੇ ਕਿਹੜਾ ਦੇਖਣਾ ਹੈ। ਤੂੰ ਲੈ ਆ, ਮੈਂ ਥੋੜ੍ਹਾ ਜਿਹਾ ਖਾਵਾਂਗੀ।" ਮੈਂ ਮੁਸਕਰਾ ਕੇ ਕਿਹਾ, "ਹਰਗਿਜ਼ ਨਹੀਂ, ਜੇਕਰ ਤੁਹਾਨੂੰ ਸ਼ੂਗਰ ਹੈ, ਮੈਂ ਤੁਹਾਨੂੰ ਮਿੱਠਾ ਬਿਲਕੁਲ ਨਹੀਂ ਦਿਆਂਗਾ। ਹਾਂ, ਤੁਹਾਡੇ ਲਈ ਮੈਂ ਦਲੀਆ ਬਣਵਾਉਂਦਾ ਹਾਂ।" ਇਹ ਸੁਣਦੇ ਹੀ ਉਹਨਾਂ ਨੇ ਤੁਰੰਤ ਮੂੰਹ ਬਣਾਉਂਦੇ ਹੋਏ ਕਿਹਾ, "ਨਹੀਂ ਨਹੀਂ, ਦਲੀਆ ਨਹੀਂ ਖਾਣਾ, ਕੁਝ ਚੰਗਾ ਜਿਹਾ ਲਿਆਓ ਜਿਸ ਨਾਲ ਮੇਰਾ ਮੂਡ ਚੰਗਾ ਹੋ ਜਾਵੇ।" ਮੈਂ ਉਹਨਾਂ ਨੂੰ ਧਿਆਨ ਨਾਲ ਦੇਖਿਆ। ਪਤਾ ਨਹੀਂ ਕਿਉਂ ਉਹਨਾਂ ਦੇ ਸ਼ਬਦ ਮੇਰੇ ਦਿਲ ਨੂੰ ਛੂਹ ਰਹੇ ਸੀ। ਮੈਂ ਸਿਰ ਹਿਲਾਇਆ ਤੇ ਆਪਣੇ ਕਾਊਂਟਰ ਵੱਲ ਵਧਿਆ ਅਤੇ ਤੁਰੰਤ ਇੱਕ ਕਰਮਚਾਰੀ ਨੂੰ ਉਬਲੇ ਹੋਏ ਸਾਦੇ ਚੌਲ ਤਿਆਰ ਕਰਨ ਨੂੰ ਕਿਹਾ। ਮੈਂ ਕੰਧ 'ਤੇ ਲੱਗੀ ਘੜੀ ਵੱਲ ਦੇਖਿਆ। ਸਮਾਂ ਕਾਫ਼ੀ ਹੋ ਗਿਆ ਸੀ। ਉਸ ਦੇ ਬੇਟੇ ਨੂੰ ਹੁਣ ਤੱਕ ਵਾਪਸ ਆ ਜਾਣਾ ਚਾਹੀਦਾ ਸੀ। ਇਹੀ ਖ਼ਿਆਲ ਮੈਨੂੰ ਬੇਚੈਨ ਕਰ ਰਿਹਾ ਸੀ। ਕੁਝ ਸੋਚ ਕੇ ਮੈਂ ਫਿਰ ਤੋਂ ਮਾਂ ਦੇ ਕੋਲ ਜਾ ਕੇ ਬੈਠ ਗਿਆ ਤੇ ਪੁੱਛਿਆ, "ਤੁਹਾਡੇ ਕੋਲ ਮੋਬਾਈਲ ਹੈ?" ਉਹਨਾਂ ਨੇ ਹੱਥ ਦੇ ਇਸ਼ਾਰੇ ਨਾਲ ਨਾਂਹ ਵਿੱਚ ਜਵਾਬ ਦਿੱਤਾ। ਫਿਰ ਮੈਨੂੰ ਕੋਲ ਬੁਲਾਇਆ ਤੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਬੇਟਾ, ਮੈਂ ਆਪਣੇ ਬੇਟੇ ਨੂੰ ਕਿਹਾ ਸੀ ਕਿ ਮੈਨੂੰ ਇੱਕ ਮੋਬਾਈਲ ਫੋਨ ਲੈ ਦੇ, ਪਰ ਉਹ ਸੁਣਦਾ ਹੀ ਨਹੀਂ। ਕਹਿੰਦਾ ਹੈ, ਮਾਂ ਤੇਰੀ ਉਮਰ ਹੋ ਗਈ ਹੈ, ਹੁਣ ਇਸ ਦੀ ਲੋੜ ਨਹੀਂ ਹੈ।" ਮੈਂ ਤੁਰੰਤ ਕਿਹਾ, "ਇਸ ਉਮਰ ਵਿੱਚ ਮੋਬਾਈਲ ਫੋਨ ਹੋਣਾ ਤਾਂ ਹੋਰ ਵੀ ਜ਼ਰੂਰੀ ਹੈ। ਜੇਕਰ ਤੁਸੀਂ ਕਿਤੇ ਗੁੰਮ ਹੋ ਗਏ ਤਾਂ ਕੀ ਹੋਵੇਗਾ?" ਉਹ ਹੌਲੀ ਜਿਹੇ ਬੋਲੇ, "ਉਹੀ ਤਾਂ ਹੋਇਆ ਸੀ। ਇੱਕ ਵਾਰ ਮੈਂ ਸੱਚਮੁੱਚ ਗੁੰਮ ਹੋ ਗਈ ਸੀ। ਬੜੀਆਂ ਮੁਸ਼ਕਲਾਂ ਨਾਲ ਘਰ ਪਹੁੰਚੀ। ਬੇਟੇ ਨੂੰ ਤਾਂ ਖ਼ਬਰ ਵੀ ਨਹੀਂ ਸੀ। ਉਹ ਤਾਂ ਘਰ ਵਿੱਚ ਬੈਠਾ ਗਾਣੇ ਸੁਣ ਰਿਹਾ ਸੀ। ਜਦੋਂ ਮੈਂ ਘਰ ਪਹੁੰਚੀ ਤਾਂ ਉਹ ਮੇਰੇ ਨਾਲ ਨਾਰਾਜ਼ ਹੋ ਗਿਆ। ਕਹਿਣ ਲੱਗਿਆ, ਕਿੱਥੇ ਚਲੀ ਗਈ ਸੀ? ਮੈਂ ਕਿਹਾ, ਬੇਟਾ, ਮੈਨੂੰ ਮੋਬਾਈਲ ਲੈ ਦੇ ਤਾਂ ਕਿ ਮੈਨੂੰ ਕੋਈ ਪਰੇਸ਼ਾਨੀ ਨਾ ਹੋਵੇ, ਪਰ ਉਹ ਗੁੱਸਾ ਕਰਨ ਲੱਗਿਆ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਹੌਲੀ ਜਿਹੇ ਸਿਰ ਹਿਲਾਇਆ ਤੇ ਕਿਹਾ, ਜੇਕਰ ਕੋਈ ਦਿੱਕਤ ਹੈ ਤਾਂ ਮੈਨੂੰ ਦੱਸੋ। ਕੀ ਤੁਹਾਨੂੰ ਪੈਸਿਆਂ ਦੀ ਲੋੜ ਹੈ? ਤੁਹਾਡਾ ਬੇਟਾ ਕੀ ਕੰਮ ਕਰਦਾ ਹੈ? ਉਹ ਹਲਕੇ ਜਿਹੇ ਮੁਸਕਰਾਏ ਤੇ ਸਿਰ ਨੂੰ ਇਨਕਾਰ ਵਿੱਚ ਹਿਲਾਉਂਦੇ ਹੋਏ ਬੋਲੇ, ਨਹੀਂ ਬੇਟਾ, ਮੈਂ ਨਹੀਂ ਲੈ ਸਕਦੀ। ਮੈਂ ਬ੍ਰਾਹਮਣ ਕੰਨਿਆ ਹਾਂ। ਅਸੀਂ ਬ੍ਰਾਹਮਣ ਲੋਕ ਪੈਸੇ ਨਹੀਂ ਲੈਂਦੇ, ਸਿਰਫ਼ ਦਿੰਦੇ ਹਾਂ। ਉਸ ਔਰਤ ਦੀ ਇਹ ਗੱਲ ਪਤਾ ਨਹੀਂ ਕਿਉਂ ਮੇਰੇ ਦਿਲ ਨੂੰ ਛੂਹ ਗਈ ਸੀ। ਮੈਂ ਵੀ ਇੱਕ ਬ੍ਰਾਹਮਣ ਸੀ। ਮੈਂ ਅੱਜ ਤੱਕ ਕਦੇ ਕਿਸੇ ਦੇ ਸਾਹਮਣੇ ਹੱਥ ਨਹੀਂ ਫੈਲਾਇਆ ਸੀ, ਸਗੋਂ ਹਮੇਸ਼ਾ ਦੂਜਿਆਂ ਦੀ ਮਦਦ ਕਰਦਾ ਸੀ। ਮੈਂ ਤਾਂ ਇਹ ਵੀ ਨਹੀਂ ਜਾਣਦਾ ਸੀ ਕਿ ਬ੍ਰਾਹਮਣ ਲੋਕ ਦੇਣ ਵਾਲੇ ਹੁੰਦੇ ਹਨ, ਲੈਣ ਵਾਲੇ ਨਹੀਂ। ਮੈਂ ਸਿਰ ਹਿਲਾਇਆ ਤੇ ਉਸ ਔਰਤ ਨੂੰ ਦੇਖਦੇ ਹੋਏ ਕਿਹਾ, "ਚੰਗਾ ਮਾਂ, ਮੈਂ ਖਾਣਾ ਭਿਜਵਾਉਂਦਾ ਹਾਂ। ਤੁਸੀਂ ਖਾ ਲਓ ਤੇ ਇੱਥੇ ਹੀ ਬੈਠੇ ਰਹਿਣਾ, ਕਿਤੇ ਨਾ ਜਾਣਾ।" ਦੋਵੇਂ ਹੱਥ ਚੁੱਕ ਕੇ ਮੈਨੂੰ ਦੁਆਵਾਂ ਦਿੰਦੇ ਹੋਏ ਬੋਲੀ, "ਖ਼ੁਦਾ ਤੈਨੂੰ ਬਹੁਤ ਖੁਸ਼ੀ ਦੇਵੇਗਾ ਬੇਟਾ। ਬੱਸ ਮੇਰਾ ਬੱਚਾ ਆ ਜਾਵੇ ਤਾਂ ਅਸੀਂ ਇੱਥੋਂ ਚਲੇ ਜਾਵਾਂਗੇ।" ਮੈਂ ਚੁੱਪਚਾਪ ਸਿਰ ਹਿਲਾਇਆ ਤੇ ਜਾ ਕੇ ਆਪਣੇ ਕਾਊਂਟਰ 'ਤੇ ਬੈਠ ਗਿਆ। ਉਸ ਦੀਆਂ ਗੱਲਾਂ ਤੋਂ ਇਹ ਤਾਂ ਸਾਫ਼ ਹੋ ਗਿਆ ਸੀ ਕਿ ਉਸ ਕੋਲ ਆਪਣੇ ਬੇਟੇ ਨਾਲ ਸੰਪਰਕ ਕਰਨ ਲਈ ਕੁਝ ਵੀ ਨਹੀਂ ਸੀ। ਮੇਰੀ ਚਿੰਤਾ ਵਧਣ ਲੱਗੀ। ਜਿਵੇਂ-ਜਿਵੇਂ ਘੜੀ ਦੀਆਂ ਸੂਈਆਂ ਅੱਗੇ ਵਧ ਰਹੀਆਂ ਸੀ, ਮੇਰੇ ਦਿਲ ਦੀ ਧੜਕਣ ਵੀ ਤੇਜ਼ ਹੁੰਦੀ ਜਾ ਰਹੀ ਸੀ। ਦੁਪਹਿਰ ਹੋ ਚੁੱਕੀ ਸੀ, ਪਰ ਉਸ ਦਾ ਬੇਟਾ ਅਜੇ ਤੱਕ ਨਹੀਂ ਆਇਆ ਸੀ। ਮੈਂ ਆਪਣੇ ਇੱਕ ਲੜਕੇ ਨੂੰ ਪੈਂਚਰ ਦੀ ਦੁਕਾਨ 'ਤੇ ਵੀ ਭੇਜਿਆ ਸੀ, ਪਰ ਉੱਥੋਂ ਇਹੀ ਜਵਾਬ ਆਇਆ ਕਿ ਸਵੇਰ ਤੋਂ ਸੈਂਕੜੇ ਲੋਕ ਆਏ ਹਨ, ਪਰ ਕਿਸੇ ਨੇ ਪੈਂਚਰ ਨਹੀਂ ਲਗਵਾਇਆ। ਮੈਂ ਖ਼ੁਦ ਵੀ ਜਾ ਕੇ ਉਸ ਦੁਕਾਨਦਾਰ ਨਾਲ ਮਿਲਿਆ। ਉਸ ਦੇ ਬੇਟੇ ਦਾ ਹੁਲੀਆ ਦੱਸਿਆ, ਪਰ ਉਸ ਦਾ ਜਵਾਬ ਉਹੀ ਸੀ, "ਨਹੀਂ ਭਾਈ, ਅਜਿਹਾ ਕੋਈ ਨਹੀਂ ਆਇਆ।" ਹੁਣ ਮੈਨੂੰ ਸੱਚਮੁੱਚ ਘਬਰਾਹਟ ਹੋਣ ਲੱਗੀ ਸੀ। ਆਖ਼ਰ ਉਹ ਲੜਕਾ ਗਿਆ ਕਿੱਥੇ? ਜਦੋਂ ਮੈਂ ਵਾਪਸ ਆਇਆ ਤਾਂ ਦੇਖਿਆ ਕਿ ਉਹ ਬਜ਼ੁਰਗ ਔਰਤ ਦਰਵਾਜ਼ੇ 'ਤੇ ਖੜ੍ਹੀ ਹੈ। ਉਸ ਦੇ ਚਿਹਰੇ ਦੇ ਹਾਲਾਤ ਦੱਸ ਰਹੇ ਸਨ ਕਿ ਉਹ ਵੀ ਬੇਚੈਨ ਹੋ ਰਹੀ ਹੈ। ਮੈਨੂੰ ਦੇਖਦੇ ਹੀ ਉਹ ਜਲਦੀ ਨਾਲ ਕੋਲ ਆਈ ਤੇ ਪੁੱਛਣ ਲੱਗੀ, "ਕੀ ਹੋਇਆ ਬੇਟਾ? ਕੁਝ ਪਤਾ ਚੱਲਿਆ ਮੇਰੇ ਬੱਚੇ ਦਾ?" ਮੈਂ ਸਿਰ ਹਿਲਾਉਂਦੇ ਹੋਏ ਉਸ ਦੇ ਮੋਢੇ 'ਤੇ ਹੱਥ ਰੱਖਿਆ ਤੇ ਬੋਲਿਆ, "ਮਾਂ, ਤੁਸੀਂ ਅੰਦਰ ਚਲੇ ਜਾਓ, ਧੁੱਪ ਬਹੁਤ ਹੈ।" ਉਹ ਬੋਲੀ, "ਨਹੀਂ ਬੇਟਾ, ਇੰਨੀ ਵੱਡੀ ਗੱਲ ਨਹੀਂ ਸੀ। ਉਹ ਤਾਂ ਸਿਰਫ਼ ਹਵਾ ਭਰਵਾਉਣ ਦੀ ਗੱਲ ਕਰ ਰਿਹਾ ਸੀ। ਕੁਝ ਛੋਟੇ-ਮੋਟੇ ਕੰਮ ਸਨ।" ਉਸ ਦੀ ਆਵਾਜ਼ ਵਿੱਚ ਵਧਦੀ ਚਿੰਤਾ ਵੇਖ ਕੇ ਮੇਰੀ ਬੇਚੈਨੀ ਵੀ ਵਧਣ ਲੱਗੀ। ਮੈਂ ਉਸ ਨੂੰ ਅੰਦਰ ਬੁਲਾ ਲਿਆ ਤੇ ਇੱਕ ਕਮਰੇ ਵਿੱਚ ਆਰਾਮ ਕਰਨ ਲਈ ਭੇਜ ਦਿੱਤਾ। ਸਮਾਂ ਹੌਲੀ-ਹੌਲੀ ਬੀਤ ਰਿਹਾ ਸੀ। ਸ਼ਾਮ ਦਾ ਹਨੇਰਾ ਹੋਣ ਲੱਗਿਆ ਸੀ। ਉਹ ਔਰਤ ਦੋ-ਤਿੰਨ ਵਾਰ ਹੇਠਾਂ ਆ ਚੁੱਕੀ ਸੀ। ਇਸ ਵਾਰ ਉਹ ਰੋਂਦੀ ਹੋਈ ਆਈ। ਉਸ ਨੂੰ ਦੇਖਦੇ ਹੀ ਮੈਂ ਘਬਰਾ ਗਿਆ ਤੇ ਤੁਰੰਤ ਆਪਣੇ ਕਾਊਂਟਰ ਤੋਂ ਬਾਹਰ ਆਇਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਹ ਬੋਲੀ, "ਮੇਰਾ ਬੱਚਾ ਆਇਆ ਕੀ? ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ। ਮੈਂ ਘਰ ਜਾਣਾ ਹੈ, ਮੇਰਾ ਬੱਚਾ ਭੁੱਖਾ ਹੋਵੇਗਾ।"
ਮੈਂ ਉਸਨੂੰ ਫੜ ਕੇ ਕੁਰਸੀ 'ਤੇ ਬਿਠਾਇਆ ਤੇ ਠੰਡਾ ਪਾਣੀ ਮੰਗਵਾਇਆ। ਪਾਣੀ ਦੀ ਬੋਤਲ ਉਸ ਵੱਲ ਵਧਾਉਂਦੇ ਹੋਏ ਬੋਲਿਆ, "ਮਾਂ, ਇਸ ਤਰ੍ਹਾਂ ਰੋਣ ਨਾਲ ਕੋਈ ਹੱਲ ਨਹੀਂ ਨਿਕਲੇਗਾ। ਮੈਂ ਕੁਝ ਕਰਦਾ ਹਾਂ, ਪਰ ਤੁਸੀਂ ਆਪਣੇ ਆਪ ਨੂੰ ਕਾਬੂ ਵਿੱਚ ਰੱਖੋ।" ਉਸਨੇ ਕਿਹਾ, "ਮੇਰੇ ਕੋਲ ਸਿਰਫ਼ ਇੱਕ ਹੀ ਦਵਾਈ ਦੀ ਖੁਰਾਕ ਹੈ। ਜੇਕਰ ਸਵੇਰ ਤੱਕ ਦਵਾਈ ਨਹੀਂ ਮਿਲੀ ਤਾਂ ਮੇਰੀ ਤਬੀਅਤ ਵਿਗੜ ਜਾਵੇਗੀ।" ਮੈਂ ਤੁਰੰਤ ਬੋਲਿਆ, "ਮਾਂ, ਉਹ ਜੋ ਦਵਾਈ ਤੁਸੀਂ ਖਾਂਦੇ ਹੋ, ਉਸਦਾ ਰੈਪਰ ਹੈ ਤੁਹਾਡੇ ਕੋਲ? ਮੈਨੂੰ ਦੇ ਦਿਓ, ਮੈਂ ਦਵਾਈ ਮੰਗਵਾ ਦਿੰਦਾ ਹਾਂ।" ਉਸਨੇ ਸਿਰ ਹਿਲਾਇਆ ਤੇ ਆਪਣੀ ਪੋਟਲੀ ਵਿੱਚੋਂ ਦਵਾਈ ਦਾ ਰੈਪਰ ਕੱਢ ਕੇ ਮੈਨੂੰ ਦਿੰਦੇ ਹੋਏ ਕਿਹਾ, "ਇਹ ਮੇਰੀ ਸ਼ੂਗਰ ਅਤੇ ਗਲੇ ਦੀ ਦਵਾਈ ਹੈ, ਦੋਵੇਂ ਮੰਗਵਾ ਦਿਓ ਬੇਟਾ।" ਮੈਂ ਬਿਨਾਂ ਕੁਝ ਕਹੇ ਰੈਪਰ ਲਿਆ ਤੇ ਆਪਣੇ ਲੜਕੇ ਨੂੰ ਭੇਜ ਕੇ ਦਵਾਈਆਂ ਮੰਗਵਾ ਦਿੱਤੀਆਂ। ਹੁਣ ਉਸਨੂੰ ਭੁੱਖ ਵੀ ਲੱਗ ਰਹੀ ਸੀ। ਮੈਂ ਉਸਨੂੰ ਆਪਣੇ ਕੋਲ ਬਿਠਾ ਕੇ ਖਾਣਾ ਖਵਾਇਆ। ਕਈ ਵਾਰ ਉਹ ਖਾਂਦੇ-ਖਾਂਦੇ ਰੋਣ ਵੀ ਲੱਗ ਜਾਂਦੀ ਤੇ ਆਪਣੇ ਬੇਟੇ ਨੂੰ ਯਾਦ ਕਰਕੇ ਰੋ ਪੈਂਦੀ। ਮੇਰਾ ਮਨ ਕਰ ਰਿਹਾ ਸੀ ਉਸ ਲੜਕੇ ਨੂੰ ਫੜ ਕੇ ਖੂਬ ਡਾਂਟ ਲਗਾਵਾਂ। ਮੈਂ ਆਪਣੀ CCTV footage ਵੀ ਦੇਖ ਲਈ ਸੀ, ਪਰ ਨੰਬਰ ਪਲੇਟ ਨਹੀਂ ਦਿਖੀ। ਇਸ ਵਜ੍ਹਾ ਨਾਲ ਇੱਥੇ ਵੀ ਮੈਂ ਕੁਝ ਹਾਸਲ ਨਹੀਂ ਕਰ ਸਕਿਆ। ਰਾਤ ਹੋਰ ਗਹਿਰੀ ਹੁੰਦੀ ਜਾ ਰਹੀ ਸੀ। ਅਰਸ਼ਦੀਪ ਕੌਰ ਹੁਣ ਥੱਕ ਚੁੱਕੀ ਸੀ। ਮੈਂ ਉਸ ਵੱਲ ਵੇਖ ਕੇ ਬੋਲਿਆ, "ਮਾਂ, ਇੱਕ ਕੰਮ ਕਰੋ, ਮੇਰੇ ਨਾਲ ਘਰ ਚੱਲੋ। ਮੇਰਾ ਮਨ ਨਹੀਂ ਕਰ ਰਿਹਾ ਤੁਹਾਨੂੰ ਇੱਥੇ ਇਉਂ ਇਕੱਲਾ ਛੱਡਣ ਦਾ।" ਉਹ ਤੁਰੰਤ ਬੋਲੀ, "ਨਹੀਂ ਬੇਟਾ, ਮੈਂ ਘਰ ਨਹੀਂ ਜਾਵਾਂਗੀ। ਮੈਂ ਇੱਥੇ ਬਾਹਰ ਬੈਠਾਂਗੀ। ਮੇਰਾ ਬੇਟਾ ਭੁੱਲਣ ਦੀ ਆਦਤ ਹੈ।" ਉਸਦੀ ਆਵਾਜ਼ ਸੁਣ ਕੇ ਮੈਨੂੰ ਗਹਿਰਾ ਦੁੱਖ ਹੋਇਆ। ਮੈਂ ਉਸਨੂੰ ਦੇਖਦਾ ਰਿਹਾ ਤੇ ਕਿਹਾ, "ਮਾਂ, ਜੇਕਰ ਉਸਨੇ ਆਉਣਾ ਹੋਵੇਗਾ ਤਾਂ ਆ ਹੀ ਜਾਵੇਗਾ। ਜੇਕਰ ਤੁਹਾਡੇ ਬਾਰੇ ਪੁੱਛੇਗਾ ਤਾਂ ਮੇਰਾ ਸਟਾਫ ਮੈਨੂੰ ਫੋਨ ਕਰ ਦੇਵੇਗਾ। ਮੈਂ ਸਾਰੀ ਰਾਤ ਜਾਗ ਕੇ ਇੰਤਜ਼ਾਰ ਕਰਾਂਗਾ, ਤੁਸੀਂ ਚਿੰਤਾ ਨਾ ਕਰੋ।" ਉਸਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਬੋਲੀ, "ਮੇਰਾ ਦਿਲ ਨਹੀਂ ਮੰਨ ਰਿਹਾ।" ਮੈਂ ਤੁਰੰਤ ਬੋਲਿਆ, "ਮਾਂ, ਤੁਸੀਂ ਮੈਨੂੰ ਬੇਟਾ ਕਿਹਾ ਹੈ ਨਾ? ਕੀ ਮੈਂ ਤੁਹਾਨੂੰ ਅੱਧੀ ਰਾਤ ਨੂੰ ਇੱਥੇ ਛੱਡ ਜਾਵਾਂਗਾ?" ਕੁਝ ਦੇਰ ਬਾਅਦ ਉਸਨੇ ਸਿਰ ਹਿਲਾਇਆ ਅਤੇ ਕਿਹਾ, "ਚੰਗਾ ਠੀਕ ਹੈ, ਮੈਂ ਤੇਰੇ ਨਾਲ ਚੱਲਦੀ ਹਾਂ।" ਇਹ ਕਹਿ ਕੇ ਉਸਨੇ ਆਪਣਾ ਦੁਪੱਟਾ ਠੀਕ ਕੀਤਾ ਤੇ ਫਿਰ ਬੋਲੀ, "ਮੈਂ ਤਿਆਰ ਹਾਂ ਬੇਟਾ, ਚਲੋ।" ਮੈਂ ਸਿਰ ਹਿਲਾ ਕੇ ਆਪਣੇ ਮੈਨੇਜਰ ਨੂੰ ਇਸ਼ਾਰੇ ਨਾਲ ਬੁਲਾਇਆ ਤੇ ਕੁਝ ਜ਼ਰੂਰੀ ਗੱਲਾਂ ਸਮਝਾ ਕੇ ਉਸ ਬਜ਼ੁਰਗ ਔਰਤ ਨੂੰ ਲੈ ਕੇ ਘਰ ਵੱਲ ਰਵਾਨਾ ਹੋ ਗਿਆ। ਜਿਉਂ ਹੀ ਉਹ ਮੇਰੀ ਕਾਰ ਦੀ ਅੱਗੇ ਵਾਲੀ ਸੀਟ 'ਤੇ ਬੈਠੀ, ਮੁਸਕਰਾ ਕੇ ਬੋਲੀ, "ਮੇਰੀ ਬਹੁਤ ਪੁਰਾਣੀ ਇੱਛਾ ਸੀ ਕਿ ਕਿਸੇ ਵੱਡੀ ਕਾਰ ਵਿੱਚ ਘੁੰਮਾਂ। ਦੇਖੋ, ਅੱਜ ਪਰਮਾਤਮਾ ਨੇ ਮੇਰੀ ਇਹ ਇੱਛਾ ਵੀ ਪੂਰੀ ਕਰ ਦਿੱਤੀ। ਬੱਸ ਮੇਰਾ ਬੇਟਾ ਨਾਲ ਹੁੰਦਾ ਤਾਂ ਹੋਰ ਚੰਗਾ ਲੱਗਦਾ। ਮੈਂ ਉਸ ਵੱਲ ਦੇਖਿਆ, ਉਸ ਦੀਆਂ ਅੱਖਾਂ ਵਿੱਚ ਉਮੀਦ ਅਤੇ ਦਿਲ ਵਿੱਚ ਦਰਦ ਸੀ। ਮੈਨੂੰ ਪੂਰਾ ਯਕੀਨ ਹੋ ਚੁੱਕਿਆ ਸੀ, ਉਹ ਨੌਜਵਾਨ ਆਪਣੀ ਮਾਂ ਤੋਂ ਪਿੱਛਾ ਛੁਡਾ ਕੇ ਭੱਜ ਗਿਆ ਸੀ। ਮੈਨੂੰ ਬੇਹੱਦ ਅਫ਼ਸੋਸ ਹੋ ਰਿਹਾ ਸੀ ਤੇ ਤਰਸ ਵੀ। ਹੁਣ ਇਸ ਔਰਤ ਦਾ ਕੀ ਹੋਵੇਗਾ? ਮੈਂ ਉਸੇ ਪਲ ਮਨ ਹੀ ਮਨ ਇੱਕ ਸੰਕਲਪ ਲਿਆ ਕਿ ਜਦੋਂ ਤੱਕ ਮੈਂ ਜਿੰਦਾ ਹਾਂ, ਮੈਂ ਇਸ ਔਰਤ ਦੀ ਦੇਖਭਾਲ ਜ਼ਰੂਰ ਕਰਾਂਗਾ। ਪਰਮਾਤਮਾ ਨੇ ਕੋਈ ਕਾਰਨ ਹੀ ਬਣਾਇਆ ਹੋਵੇਗਾ ਜੋ ਇਸ ਔਰਤ ਨੂੰ ਮੇਰੇ ਕੋਲ ਪਹੁੰਚਾ ਦਿੱਤਾ। ਅਸੀਂ ਆਪਣੇ ਘਰ ਪਹੁੰਚ ਗਏ। ਜਿਵੇਂ ਹੀ ਗੱਡੀ ਪੋਰਚ ਵਿੱਚ ਰੁਕੀ, ਉਹ ਔਰਤ ਖੁਸ਼ ਹੋ ਕੇ ਬੋਲੀ, "ਵਾਹ, ਤੇਰਾ ਘਰ ਤਾਂ ਬਹੁਤ ਚੰਗਾ ਹੈ ਪੁੱਤਰ।" ਮੈਂ ਮੁਸਕਰਾ ਦਿੱਤਾ ਤੇ ਸਿਰ ਝੁਕਾ ਕੇ ਬੋਲਿਆ, "ਮਾਂ, ਅਮੀਰ ਹਾਂ ਜਾਂ ਨਹੀਂ, ਇਹ ਤਾਂ ਨਹੀਂ ਕਹਿ ਸਕਦਾ, ਪਰ ਇੰਨਾ ਜ਼ਰੂਰ ਕਹਿ ਸਕਦਾ ਹਾਂ ਕਿ ਕਦੇ ਕਿਸੇ ਦੇ ਸਾਹਮਣੇ ਹੱਥ ਨਹੀਂ ਫੈਲਾਇਆ। ਜੋ ਵੀ ਕਮਾਇਆ, ਉਸ ਵਿੱਚ ਸੰਤੋਖ ਪਾਇਆ।" ਉਹ ਮੁਸਕਰਾ ਕੇ ਬੋਲੀ, "ਪਰਮਾਤਮਾ ਤੇਰੇ ਭਾਗ ਵਿੱਚ ਹੋਰ ਭਰ ਦੇਵੇ। ਬੱਸ ਪਰਮਾਤਮਾ ਕਰੇ ਮੇਰਾ ਬੇਟਾ ਮੈਨੂੰ ਲੈਣ ਆ ਜਾਵੇ।" ਮੈਂ ਬੱਸ ਹਾਂ ਵਿੱਚ ਸਿਰ ਹਿਲਾਇਆ ਤੇ ਉਸ ਨਾਲ ਗੱਡੀ ਵਿੱਚੋਂ ਉਤਰ ਗਿਆ। ਇੱਕ ਪਲ ਨੂੰ ਦਿਲ ਵਿੱਚ ਖ਼ਿਆਲ ਆਇਆ ਕਿ ਇਸ ਔਰਤ ਨੂੰ ਦੱਸਾਂ ਕਿ ਉਸ ਦਾ ਬੇਟਾ ਉਸ ਨੂੰ ਛੱਡ ਕੇ ਹਮੇਸ਼ਾ ਲਈ ਜਾ ਚੁੱਕਿਆ, ਪਰ ਜਿੰਨੇ ਪਿਆਰ ਤੇ ਵਿਸ਼ਵਾਸ ਨਾਲ ਉਹ ਆਪਣੇ ਬੇਟੇ ਨੂੰ ਯਾਦ ਕਰ ਰਹੀ ਸੀ, ਮੈਂ ਇੱਕ ਸ਼ਬਦ ਵੀ ਨਹੀਂ ਬੋਲ ਪਾਇਆ। ਮੈਨੂੰ ਲੱਗਿਆ ਚੁੱਪ ਰਹਿਣਾ ਹੀ ਠੀਕ ਹੈ। ਮੈਂ ਉਸ ਦਾ ਹੱਥ ਫੜਿਆ ਤੇ ਬੋਲਿਆ, "ਮਾਂ ਚੱਲੋ, ਹੁਣ ਚੱਲਦੇ ਹਾਂ, ਫਿਰ ਤੁਸੀਂ ਥੋੜ੍ਹੀ ਚਾਹ ਪੀ ਕੇ ਆਰਾਮ ਕਰ ਲੈਣਾ।" ਉਹ ਤੁਰੰਤ ਸਿਰ ਹਿਲਾਉਂਦੇ ਹੋਏ ਬੋਲੀ, "ਨਹੀਂ ਬੇਟਾ, ਇਸ ਦੀ ਜ਼ਰੂਰਤ ਨਹੀਂ ਹੈ। ਮੈਂ ਹੁਣ ਬਸ ਥੋੜ੍ਹਾ ਆਰਾਮ ਕਰਾਂਗੀ, ਪਰ ਜਿਵੇਂ ਹੀ ਮੇਰੇ ਬੱਚੇ ਦਾ ਫੋਨ ਆਇਆ ਤਾਂ ਮੈਨੂੰ ਜ਼ਰੂਰ ਜਗਾ ਦੇਣਾ।" ਮੈਂ ਕੁਝ ਵੀ ਨਹੀਂ ਬੋਲ ਪਾਇਆ, ਬਸ ਚੁੱਪਚਾਪ ਉਸ ਨੂੰ ਲੈ ਕੇ ਅੰਦਰ ਚਲਾ ਗਿਆ। ਅਸੀਂ ਅਜੇ ਲਿਵਿੰਗ ਰੂਮ ਵਿੱਚ ਹੀ ਪਹੁੰਚੇ ਸੀ ਕਿ ਪਿਤਾ ਜੀ ਦੀ ਆਵਾਜ਼ ਆਈ। "ਆ ਗਿਆ ਸਮਰ? ਕਦੋਂ ਤੋਂ ਤੇਰਾ ਇੰਤਜ਼ਾਰ ਕਰ ਰਿਹਾ ਸੀ।" ਮੈਂ ਮੁੜਿਆ ਤਾਂ ਦੇਖਿਆ ਪਿਤਾ ਜੀ ਮੇਰੇ ਸਾਹਮਣੇ ਖੜ੍ਹੇ ਸੀ। ਮੈਂ ਕੁਝ ਕਹਿ ਪਾਉਂਦਾ, ਉਸ ਤੋਂ ਪਹਿਲਾਂ ਹੀ ਪਿਤਾ ਜੀ ਬੋਲ ਪਏ, "ਇਹ ਔਰਤ ਕੌਣ ਹੈ ਜੋ ਤੇਰੇ ਨਾਲ ਹੈ?" ਮੈਂ ਅਜੇ ਜਵਾਬ ਦੇਣ ਹੀ ਵਾਲਾ ਸੀ ਕਿ ਉਹ ਬਜ਼ੁਰਗ ਔਰਤ ਅਚਾਨਕ ਪਲਟੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਚਿਹਰਾ ਉਦਾਸ ਅਤੇ ਥੱਕਿਆ ਹੋਇਆ ਲੱਗ ਰਿਹਾ ਸੀ ਤੇ ਮੇਰੇ ਪਿਤਾ ਜੀ ਜਿਵੇਂ ਹੀ ਉਹਨਾਂ ਨੇ ਉਸ ਨੂੰ ਵੇਖਿਆ, ਅਗਲੀ ਸਾਹ ਹੀ ਲੈਣਾ ਭੁੱਲ ਗਏ ਹੋਣ। ਮੈਂ ਹੈਰਾਨੀ ਨਾਲ ਉਹਨਾਂ ਦੋਵਾਂ ਵੱਲ ਦੇਖਦਾ ਰਹਿ ਗਿਆ। ਤਦ ਹੀ ਅਚਾਨਕ ਪਿਤਾ ਜੀ ਦੌੜ ਕੇ ਉਸ ਔਰਤ ਦੇ ਕੋਲ ਪਹੁੰਚੇ ਤੇ ਉਸ ਨੂੰ ਗਲੇ ਲਗਾ ਲਿਆ ਤੇ ਫੁੱਟ-ਫੁੱਟ ਕੇ ਰੋਣ ਲੱਗੇ। ਉਹਨਾਂ ਦਾ ਇਸ ਤਰ੍ਹਾਂ ਰੋਣਾ ਮੇਰੀ ਸਮਝ ਤੋਂ ਬਾਹਰ ਸੀ। ਉਹ ਔਰਤ ਸ਼ਾਂਤ ਸੀ, ਪਰ ਹੁਣ ਉਸ ਦੀ ਵੀ ਰੁਕ-ਰੁਕ ਕੇ ਸਿਸਕੀਆਂ ਦੀ ਆਵਾਜ਼ ਸੁਣਾਈ ਦੇਣ ਲੱਗੀ ਸੀ।
ਇਹ ਦੋਵੇਂ ਇੱਕ ਦੂਜੇ ਨੂੰ ਜਾਣਦੇ ਸਨ, ਪਰ ਰੋ ਕਿਉਂ ਰਹੇ ਸਨ? ਇਹ ਗੱਲ ਮੇਰੀ ਸਮਝ ਤੋਂ ਬਾਹਰ ਸੀ। ਮੈਨੂੰ ਜਿਵੇਂ ਅਚਾਨਕ ਹੋਸ਼ ਆਇਆ। ਮੈਂ ਤੁਰੰਤ ਹੀ ਦੋਵਾਂ ਨੂੰ ਵੱਖ ਕੀਤਾ ਤੇ ਪਿਤਾ ਜੀ ਵੱਲ ਗੁੱਸੇ ਨਾਲ ਦੇਖਦੇ ਹੋਏ ਕਿਹਾ, "ਇਹ ਕੀ ਬਦਤਮੀਜ਼ੀ ਹੈ ਪਿਤਾ ਜੀ? ਤੁਸੀਂ ਇਸ ਤਰ੍ਹਾਂ ਦਾ ਵਿਵਹਾਰ ਕਿਉਂ ਕਰ ਰਹੇ ਹੋ? ਇਹ ਸਾਡੇ ਮਹਿਮਾਨ ਹਨ।" ਮੇਰੀ ਗੱਲ ਸੁਣ ਕੇ ਪਿਤਾ ਜੀ ਬੋਲੇ, "ਇਹ ਮਹਿਮਾਨ ਨਹੀਂ ਹੈ, ਇਹ ਸਾਡੇ ਘਰ ਦਾ ਹਿੱਸਾ ਹੈ। ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਅੱਗੇ ਹੱਥ ਜੋੜਦਾ ਹਾਂ। ਤੂੰ ਕਿੱਥੇ ਚਲੀ ਗਈ ਸੀ?" ਫਿਰ ਉਹਨਾਂ ਨੇ ਉਸ ਔਰਤ ਦਾ ਹੱਥ ਫੜ ਕੇ ਆਪਣੇ ਦਿਲ 'ਤੇ ਰੱਖਿਆ ਅਤੇ ਬੋਲੇ, "ਦੇਖ ਮੇਰਾ ਦਿਲ ਕਿੰਨਾ ਜ਼ੋਰ-ਜ਼ੋਰ ਨਾਲ ਧੜਕ ਰਿਹਾ ਹੈ।" ਮੈਂ ਤੁਰੰਤ ਪਿਤਾ ਜੀ ਨੂੰ ਪਿੱਛੇ ਧਕੇਲਦੇ ਹੋਏ ਕਿਹਾ, "ਤੁਸੀਂ ਇਹ ਕੀ ਬੋਲ ਰਹੇ ਹੋ? ਇਹ ਔਰਤ ਅੱਜ ਮੇਰੇ ਢਾਬੇ 'ਤੇ ਆਪਣੇ ਬੇਟੇ ਨਾਲ ਆਈ ਸੀ।" ਪਿਤਾ ਜੀ ਨੇ ਹੌਲੀ-ਹੌਲੀ ਸਿਰ ਹਿਲਾਇਆ ਤੇ ਕਿਹਾ, "ਅਮਨ, ਇਹ ਕੋਈ ਹੋਰ ਨਹੀਂ, ਤੇਰੀ ਮਾਂ ਹੈ, ਮੇਰੀ ਪਤਨੀ, ਮੇਰੀ ਬਲਜਿੰਦਰ।" ਇਹ ਕਹਿੰਦੇ ਹੋਏ ਪਿਤਾ ਜੀ ਜ਼ਮੀਨ 'ਤੇ ਬੈਠ ਗਏ ਤੇ ਉਹ ਔਰਤ ਵੀ ਅੱਗੇ ਵਧਦੇ ਹੋਏ ਬੋਲੀ, "ਗੁਰਪ੍ਰੀਤ, ਤੂੰ ਠੀਕ ਹੈ ਨਾ? ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਤੂੰ ਜਿੰਦਾ ਹੈ।" ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਇੱਕ ਤੋਂ ਬਾਅਦ ਇੱਕ ਝਟਕੇ ਲੱਗ ਰਹੇ ਸੀ। ਇਹ ਔਰਤ ਮੇਰੀ ਮਾਂ ਹੈ, ਪਰ ਮੈਨੂੰ ਤਾਂ ਬਚਪਨ ਤੋਂ ਇਹੀ ਦੱਸਿਆ ਗਿਆ ਸੀ ਕਿ ਮੇਰੀ ਮਾਂ ਦੀ ਮੌਤ ਹੋ ਗਈ ਸੀ, ਤਾਂ ਫਿਰ ਇਹ ਜਿੰਦਾ ਕਿਵੇਂ ਹੋ ਸਕਦੀ ਹੈ? ਉਹ ਔਰਤ ਰੋਂਦੇ ਹੋਏ ਬੋਲੀ, "ਮੈਨੂੰ ਮਾਫ਼ ਕਰ ਦੇ, ਤੇਰੇ ਬਾਅਦ ਮੈਂ ਦੂਜਾ ਵਿਆਹ ਕਰਾ ਲਿਆ ਸੀ। ਮੇਰਾ ਇੱਕ ਬੇਟਾ ਵੀ ਹੈ।" ਪਰ ਪਿਤਾ ਜੀ ਬੋਲੇ, "ਨਹੀਂ, ਇਸ ਵਿੱਚ ਤੇਰੀ ਕੋਈ ਗਲਤੀ ਨਹੀਂ ਹੈ। ਤੂੰ ਸਹੀ ਕੀਤਾ ਸੀ ਦੂਜਾ ਵਿਆਹ ਕਰਕੇ। ਮੈਂ ਬਹੁਤ ਖੁਸ਼ ਹਾਂ ਇਸ ਉਮਰ ਵਿੱਚ ਤੂੰ ਮੈਨੂੰ ਦੁਬਾਰਾ ਮਿਲ ਗਈ।" ਹੁਣ ਮੈਂ ਦੋਵਾਂ ਦੇ ਕੋਲ ਬੈਠ ਗਿਆ ਤੇ ਪਿਤਾ ਜੀ ਨੂੰ ਦੇਖਦੇ ਹੋਏ ਬੋਲਿਆ, "ਤੁਸੀਂ ਦੋਵੇਂ ਕੀ ਗੱਲ ਕਰ ਰਹੇ ਹੋ? ਕਿਰਪਾ ਕਰਕੇ ਮੈਨੂੰ ਵੀ ਦੱਸੋ। ਤੁਸੀਂ ਤਾਂ ਕਿਹਾ ਸੀ ਕਿ ਮਾਂ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ।" ਇਸ 'ਤੇ ਪਿਤਾ ਜੀ ਤੁਰੰਤ ਬੋਲੇ, "ਮੈਨੂੰ ਲੱਗਿਆ ਸੀ ਕਿ ਤੇਰੀ ਮਾਂ ਮਰ ਚੁੱਕੀ ਹੋਵੇਗੀ, ਪਰ ਮੇਰਾ ਦਿਲ ਹਮੇਸ਼ਾ ਇਹੀ ਕਹਿੰਦਾ ਸੀ ਕਿ ਉਹ ਜਿੰਦਾ ਹੈ। ਅਸੀਂ ਦੋਵੇਂ ਬੰਬ ਧਮਾਕੇ ਵਿੱਚ ਵਿਛੜ ਗਏ ਸੀ।" ਉਸ ਔਰਤ ਨੇ ਕਿਹਾ, "ਮੇਰੇ ਨਾਲ ਵੀ ਅਜਿਹਾ ਹੀ ਹੋਇਆ ਸੀ। ਮੈਨੂੰ ਵੀ ਇਹੀ ਲੱਗਿਆ ਸੀ ਕਿ ਮੇਰੇ ਪਹਿਲੇ ਪਤੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਇਸ ਲਈ ਜਿਸ ਆਦਮੀ ਨੇ ਮੇਰੀ ਜਾਨ ਬਚਾਈ, ਮੈਂ ਉਸੇ ਨਾਲ ਵਿਆਹ ਕਰ ਲਿਆ। ਇਹ ਸਭ ਅਣਜਾਣੇ ਵਿੱਚ ਹੋਇਆ। ਮੈਂ ਪਰਮਾਤਮਾ ਨੂੰ ਗਵਾਹ ਮੰਨ ਕੇ ਕਹਿੰਦੀ ਹਾਂ ਕਿ ਮੈਨੂੰ ਜ਼ਰਾ ਵੀ ਜਾਣਕਾਰੀ ਨਹੀਂ ਸੀ। ਮੇਰੇ ਪਹਿਲੇ ਪਤੀ ਜਿੰਦਾ ਹਨ।" ਇਸ ਵਾਰ ਮੇਰੀਆਂ ਅੱਖਾਂ ਵਿੱਚੋਂ ਵੀ ਹੰਝੂ ਵਹਿਣ ਲੱਗੇ। ਮੈਂ ਬਚਪਨ ਤੋਂ ਹੀ ਮਾਂ ਨੂੰ ਨਹੀਂ ਵੇਖਿਆ ਸੀ। ਮੈਂ ਉਹਨਾਂ ਦੀ ਮਮਤਾ ਨੂੰ ਬਹੁਤ ਮਿਸ ਕੀਤਾ ਸੀ। ਜ਼ਿੰਦਗੀ ਵਿੱਚ ਬਹੁਤ ਸੰਘਰਸ਼ ਕੀਤੇ। ਅੱਜ ਉਹਨਾਂ ਨੂੰ ਪਾ ਕੇ ਮੇਰੇ ਹੰਝੂ ਨਹੀਂ ਰੁਕ ਰਹੇ ਸਨ। ਮੈਂ ਉਹਨਾਂ ਨੂੰ ਆਪਣੇ ਗਲੇ ਲਗਾ ਲਿਆ ਤੇ ਬਹੁਤ ਦੇਰ ਤੱਕ ਉਹਨਾਂ ਦੇ ਮੋਢੇ 'ਤੇ ਸਿਰ ਰੱਖ ਕੇ ਰੋਂਦਾ ਰਿਹਾ। ਉਹ ਮੈਨੂੰ ਵਾਰ-ਵਾਰ ਚੁੰਮਦੀ ਰਹੀ ਤੇ ਇੱਕ ਹੀ ਗੱਲ ਕਹਿ ਰਹੀ ਸੀ, "ਅਮਨ, ਮੈਂ ਤੈਨੂੰ ਬਹੁਤ ਯਾਦ ਕਰਦੀ ਸੀ। ਤੈਨੂੰ ਪਤਾ ਹੈ, ਜਦੋਂ ਮੇਰਾ ਦੂਜਾ ਬੇਟਾ ਪੈਦਾ ਹੋਇਆ ਤਦ ਵੀ ਮੈਨੂੰ ਸਕੂਨ ਨਹੀਂ ਮਿਲਿਆ। ਬਸ ਇਹੀ ਸੋਚਦੀ ਰਹਿੰਦੀ ਸੀ ਕਿ ਮੇਰਾ ਪਹਿਲਾ ਬੇਟਾ ਕਿਵੇਂ ਹੋਵੇਗਾ। ਅੱਜ ਤੈਨੂੰ ਜਿੰਦਾ ਅਤੇ ਸਲਾਮਤ ਦੇਖ ਕੇ ਮੈਨੂੰ ਆਪਣੇ ਪਰਮਾਤਮਾ 'ਤੇ ਭਰੋਸਾ ਹੋ ਗਿਆ ਹੈ ਕਿ ਉਹ ਸਭ ਕੁਝ ਕਰ ਸਕਦਾ ਹੈ।" ਮੈਂ ਉਹਨਾਂ ਨੂੰ ਬਹੁਤ ਪਿਆਰ ਨਾਲ ਗਲੇ ਲਗਾ ਲਿਆ। ਮੈਂ ਆਪਣੀ ਮਾਂ ਤੋਂ ਬਿਲਕੁਲ ਵੀ ਨਾਰਾਜ਼ ਨਹੀਂ ਸੀ, ਨਾ ਹੀ ਆਪਣੇ ਪਿਤਾ ਜੀ ਤੋਂ, ਕਿਉਂਕਿ ਉਹ ਦੋਵੇਂ ਤਾਂ ਮਾਸੂਮ ਸਨ। ਉਹਨਾਂ ਨੇ ਉਹੀ ਰਸਤਾ ਅਪਣਾਇਆ ਜੋ ਉਹਨਾਂ ਨੂੰ ਉਸ ਸਮੇਂ ਸਹੀ ਲੱਗਿਆ। ਅਸੀਂ ਤਾਂ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਗਲਤੀ ਨਹੀਂ ਕੀਤੀ, ਪਰ ਉਹ ਜਾਣ ਬੁੱਝ ਕੇ ਨਹੀਂ ਸੀ। ਮੈਂ ਆਪਣੇ ਘਰ ਵਿੱਚ ਉਹਨਾਂ ਨੂੰ ਰਾਣੀ ਵਰਗਾ ਦਰਜਾ ਦਿੱਤਾ। ਆਪਣੇ ਛੋਟੇ ਭਰਾ ਨੂੰ ਵੀ ਲੱਭ ਲਿਆ ਤੇ ਉਸ ਨੂੰ ਘਰ ਬੁਲਾ ਕੇ ਦੋ ਥੱਪੜ ਮਾਰੇ। ਮੈਂ ਕਿਹਾ, "ਤੂੰ ਕਿੰਨਾ ਖੁਦਗਰਜ਼ ਨਿਕਲਿਆ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਸ ਔਰਤ ਨੇ ਤੈਨੂੰ ਬਚਪਨ ਤੋਂ ਗੋਦ ਵਿੱਚ ਖਿਡਾਇਆ, ਤੂੰ ਉਸ ਨੂੰ ਇਕੱਲਾ ਛੱਡ ਕੇ ਚਲਾ ਗਿਆ।" ਉਹ ਰੋਂਦੇ ਹੋਏ ਬੋਲਿਆ, "ਮੇਰੇ ਕੋਲ ਖੁਦ ਖਾਣ ਨੂੰ ਪੈਸੇ ਨਹੀਂ ਸਨ। ਮੈਂ ਉਹਨਾਂ ਨੂੰ ਕਿਵੇਂ ਪਾਲਦਾ? ਇਸੇ ਵਜ੍ਹਾ ਨਾਲ ਮੈਂ ਉਹਨਾਂ ਨੂੰ ਛੱਡ ਕੇ ਚਲਾ ਗਿਆ। ਪਰ ਮੈਂ ਉਸ ਨੂੰ ਵੀ ਮਾਫ਼ ਕਰ ਦਿੱਤਾ। ਇੰਨੇ ਸਾਲਾਂ ਬਾਅਦ ਮੇਰੀ ਮਾਂ ਮੈਨੂੰ ਮਿਲ ਗਈ ਸੀ। ਜੇਕਰ ਜ਼ਰੂਰਤ ਪੈਂਦੀ ਤਾਂ ਮੈਂ ਉਹਨਾਂ ਲਈ ਆਪਣੀ ਜਾਨ ਵੀ ਦੇ ਸਕਦਾ ਸੀ। ਜਦੋਂ ਮੈਂ ਪਰਮਾਤਮਾ ਦੀ ਲੀਲਾ ਤੇ ਕਰਿਸ਼ਮੇ ਬਾਰੇ ਸੋਚਦਾ ਹਾਂ ਤਾਂ ਮੇਰੀਆਂ ਅੱਖਾਂ ਭਰ ਆਉਂਦੀਆਂ ਹਨ। ਮੈਂ ਜਿੰਨਾ ਪਰਮਾਤਮਾ ਦਾ ਉਪਕਾਰ ਮੰਨਾਂ, ਓਨਾ ਘੱਟ ਹੈ। ਹਾਂਜੀ ਦੋਸਤੋ, ਮਿਲਦੇ ਹਾਂ ਕੱਲ੍ਹ।